ਇੱਕ ਨੈਰੇਟਿਵ ਬਿਲਡ ਕੀਤਾ ਜਾ ਰਿਹਾ ਸਭ ਵੀ ਆਹ ਜਿਹੜਾ ਹੜ੍ਹ ਆਇਆ BJP ਨੇ ਕਰਵਾਤਾ ਜੀ, ਸੈਂਟਰ ਗਵਰਨਮੈਂਟ ਨੇ ਕਰਵਾਤਾ ਪੰਜਾਬ ਦੇ ਖਿਲਾਫ, ਪੰਜਾਬ ਨੂੰ ਡੋਬਣ ਦਾ ਇੱਕ ਬਹੁਤ ਹੀ ਕਹਿੰਦਾ ਕੋਝੀ ਚਾਲ ਹੈ। ਉਹਦੇ ਵਿੱਚ ਕਈ ਉਹ ਬਣ ਕੇ ਰੀਲਸ ਚੱਲ ਰਹੀਆਂ ਜਿਹਦੇ ਵਿੱਚ ਆਰਟੀਫਿਸ਼ੀਅਲ ਉਹਦੇ ਨਾਲ ਇੰਟੈਲੀਜੈਂਸ ਨਾਲ ਮੇਰੇ ਵਰਗੇ ਦੀ ਫੋਟੋ ਤੋਰ ਰੱਖੀ ਹੈ, ਮਾਨਯ ਪ੍ਰਧਾਨ ਮੰਤਰੀ ਦੇ ਤੇ ਸਾਡੇ ਹੋਰ ਸਾਥੀਆਂ ਦੀ ਫੋਟੋ ਉਸ 'ਚ ਚਲਾ ਕੇ ਜੀ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਕਰਕੇ ਪੰਜਾਬ ਡੁਬੋ ਦਿਆਂਗੇ ਜੀ, ਫਿਰ ਇਹ ਕਰਾਂਗੇ, ਫਿਰ ਉਹ ਕਰਾਂਗੇ ਤੇ ਕਰਕੇ ਚੱਲ ਰਿਹਾ ਸਾਹਿਬ। ਉਹਦੇ ਤੇ ਵੀ ਗੱਲ ਕਰਨਾ ਅੱਜ ਬਣਦਾ, ਕਿਉਂਕਿ ਆਹ ਮਸਲਾ ਇਕੱਲੇ ਪੰਜਾਬ ਦਾ ਜਾਂ BJP ਦਾ ਨਹੀਂ ਸਾਹਿਬ, ਇੱਕ ਆਪਾਂ ਜ਼ਹਿਰ ਬੀਜ ਰਹੇ ਹਾਂ ਸਾਹਿਬ। ਪੰਜਾਬ ਨੇ ਉਹ ਮਾੜੇ ਦਿਨ ਦੇਖੇ, ਪੰਜਾਬ ਇਜ਼ ਕਹਿੰਦਾ ਪੰਜਾਬ ਦਿਲ ਹੈ ਸਾਹਿਬ ਹਿੰਦੁਸਤਾਨ ਦਾ, ਸਿਰਮੌਰ ਹੈ। ਉਹਦੇ ਇਸ ਕਿਸਮ ਦੀਆਂ ਇੱਥੇ ਗੱਲਾਂ ਚੱਲਣ। ਮੈਂ ਦੇਖੋ ਇੱਥੇ ਆਉਣ ਤੋਂ ਪਹਿਲਾਂ ਮੈਂ ਪੁਲਿਸ ਕੰਪਲੇਂਟ ਪਾਰਟੀ ਨੂੰ ਦੇ ਕੇ ਆਏ ਹੋਣੇ, ਪਰ ਮੈਂ ਚਾਹੇ ਸਾਡੇ ਰਾਜਨੀਤਿਕ ਵਿਰੋਧ ਹੈਗੇ ਇਹਨਾਂ ਨਾਲ, ਕਿਹਨੇ ਪਾਇਆ ਹੋਣਾ ਸਾਹਮਣੇ ਤਾਂ ਦੋ ਹੀ ਹੈ, ਆਮ ਆਦਮੀ ਪਾਰਟੀ ਤੇ ਸਾਡੇ ਵਾਲੇ ਮੇਰੇ ਪੁਰਾਣੇ ਸਾਥੀ ਜਿਹੜੇ ਹੈ, ਪਰ ਮੈਂ ਕਿਸੇ ਦਾ ਨਾਂ ਨਹੀਂ ਪਾਇਆ। ਮੈਂ ਇੰਨਾ ਹੀ ਲਿਖਿਆ ਵੀ ਪੂਰੀ ਜਾਂਚ ਕਰਕੇ ਜੋ ਕੋਈ ਵੀ ਇਸ ਕਿਸਮ ਦੀਆਂ ਘਟੀਆ ਸੋਚ ਕਰ ਰਿਹਾ ਉਹਦੇ ਤੇ ਢੁਕਵੀਂ ਕਾਰਵਾਈ ਹੋਵੇ, ਮੁੜ ਕੇ ਕੋਈ ਇਸ ਕਿਸਮ ਦਾ ਜ਼ਹਿਰ ਨਾ ਬੀਜੇ ਸਾਹਿਬ।
ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹਦੇ ਖਿਲਾਫ ਤੁਸੀਂ ਕੰਪਲੇਂਟ ਦੇ ਕੇ ਆਏ ਹੋ?
ਮੈਂ ਦੇਖ ਕੇ ਜਿਹੜੇ ਉਹ ਸਾਡੇ ਖਿਲਾਫ ਉਹਨਾਂ ਨੇ ਚਲਾ ਰੱਖੀਆਂ, ਸੁਨੀਲ ਬੈਠ ਕੇ ਕਰ ਰਿਹਾ ਵੀ ਇਸ ਤਰ੍ਹਾਂ ਆਪਾਂ ਡੁਬੋ ਦਿਆਂਗੇ ਜਾਂ BJP ਕਰ ਰਹੀ ਹੈ ਜਾਂ ਪ੍ਰਧਾਨ ਮੰਤਰੀ ਦੇ ਇਸ਼ਾਰਿਆਂ ਤੇ ਹੋ ਰਿਹਾ, ਸਾਰੀ ਗੱਲਾਂ ਤੇ ਇਹਨਾਂ ਸਭ।
ਕਿੱਥੇ ਕੰਪਲੇਂਟ ਕਰਕੇ ਆਏ?
ਹਾਂਜੀ, ਆ ਇੱਥੇ ਥਾਣੇ 'ਚ ਆ ਜਿੱਥੇ ਸਾਡਾ ਚੰਡੀਗੜ੍ਹ 'ਚ ਚੰਡੀਗੜ੍ਹ ਉਨੱਤੀ ਥਾਣੇ 'ਚ ਦੇ ਕੇ ਆਏ, ਜਿਸ ਤਰ੍ਹਾਂ ਵੀ ਜਾਂਚ ਕਰੋ ਕੌਣ ਕਰ ਰਿਹਾ, ਇਹਦੇ ਮਗਰ ਹੈ ਕੌਣ, ਉਹ ਤਾਂ ਕਰਕੇ ਆਏ।
ਕਿੱਥੇ ਕੰਪਲੇਂਟ ਕਰਕੇ ਆਏ?
ਬਟ that is ਕਿਸੇ ਨਾਲ ਰਾਜਨੀਤਿਕ ਖੁੰਦਕ ਕੱਢਣ ਦਾ ਨਹੀਂ ਸਾਡਾ ਮਸਲਾ, ਸਾਡਾ ਤਾਂ ਵੀ ਜੜ 'ਚ ਕਰਕੇ ਇਹਨੂੰ ਬੰਦ ਕਰੀਏ। ਪਰ ਜਿਸ ਮੇਨ ਮਕਸਦ ਵਾਸਤੇ ਮੈਂ ਤੁਹਾਨੂੰ ਬੁਲਾਇਆ ਅੱਜ, ਇਹਦੇ ਨਾਲ ਵੀ ਆ ਕਿਉਂ, ਪਲੀਜ਼ ਬੰਦ ਕਰੋ ਯਾਰ, ਕੀ ਕਰ ਰਹੇ ਹੋ ਆਪ ਆਪ
ਅੱਗੇ ਸੀ।
ਸੌਰੀ ਸੌਰੀ ਕੋਈ ਨਹੀਂ, ਕੋਈ ਕਿਉਂ ਹੋਇਆ ਸਾਹਿਬ ਆ ਜੋ ਕੁਝ ਹੈ? ਨੈਚੁਰਲੀ ਆ ਇੱਕ ਰੱਬ ਦਾ ਖੇਡ ਹੈ ਸਭ, ਕੁਦਰਤੀ ਖੇਡ ਹੈ ਜਿਹਦੇ ਅੱਗੇ ਕੋਈ ਜ਼ੋਰ ਕਿਸੇ ਦਾ ਨਹੀਂ ਚੱਲਦਾ। ਪਰ ਇੱਕ ਗੱਲ ਤਾਂ ਸਾਰੇ ਹੀ ਮੰਨਦੇ ਹੈ ਵੀ ਅਗਰ ਤੇਈ ਤੋਂ ਕੁਝ ਸਿੱਖਿਆ ਹੁੰਦਾ ਵੀ ਪਹਿਲਾਂ ਮੀਟਿੰਗਸ ਹੋ ਜਾਂਦੀਆਂ, ਹੜ੍ਹ ਨੂੰ ਪ੍ਰਬੰਧ ਕਿਸ ਤਰ੍ਹਾਂ ਕਰਨਾ, ਰੋਕਥਾਮ ਕਰਨ ਦਾ, ਜੇ ਪੁਰਾਣੀ ਮੀਟਿੰਗ ਜਿਸ ਤਰ੍ਹਾਂ ਹਮੇਸ਼ਾ ਇੱਕ ਰੂਟੀਨ 'ਚ ਮੀਟਿੰਗਸ ਹੁੰਦੀਆਂ ਵੀ ਕਿਹੜੇ ਕਿਹੜੇ ਆਪਾਂ ਇੰਤਜ਼ਾਮ ਕਰਨੇ ਹੈ, ਕਿਉਂ ਕਰਨਾ ਹੈ, ਜਿਸ ਤਰ੍ਹਾਂ ਕਰਨਾ, ਉਹਦੇ ਕਿੱਥੋਂ ਸਾਧਨ ਆਣਗੇ, ਤੇ ਹੋ ਸਕਦਾ ਨੁਕਸਾਨ ਬਹੁਤ ਹੱਦ ਤਾਈਂ ਬਚਾਇਆ ਜਾ ਸਕਦਾ ਸੀਗਾ। ਕੱਲ੍ਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਦੋ ਤਿੰਨ ਇੰਟਰਵਿਊਜ਼ ਆਈਆਂ ਸੁਣੀਆਂ, ਉਹਦੇ 'ਚ ਉਹ ਵੀ ਮੰਨ ਰਿਹਾ ਵੀ ਮੇਨ ਜਿਹੜਾ ਨੁਕਸਾਨ ਹੋਇਆ ਰਾਵੀ ਦਾ ਹੋਇਆ। ਤੇ ਰਾਵੀ ਦਾ ਮੁੱਢ ਕਿੱਥੋਂ ਚਾਲੂ ਹੁੰਦਾ ਸਾਹਿਬ? ਰਾਵੀ ਦਾ ਪਾਣੀ ਰਣਜੀਤ ਸਾਗਰ ਡੈਮ ਤੋਂ ਰਿਲੀਜ਼ ਹੋਇਆ ਪਾਣੀ। ਅਫੀਸ਼ੀਅਲ ਡਾਟਾ ਕਹਿੰਦਾ ਹੈ ਜੀ ਉੱਥੋਂ ਸਤਾਈ ਤਰੀਕ ਨੂੰ ਉਹਨਾਂ ਨੇ ਦੋ ਲੱਖ ਪਝੱਤਰ ਹਜ਼ਾਰ ਕਿਊਸਿਕ ਪਾਣੀ ਉੱਥੋਂ ਛੱਡਤਾ। ਆਹ ਤਾਂ ਅਫੀਸ਼ੀਅਲ ਵਰਸ਼ਨ। ਜਿਹੜਾ ਰੀਅਲ ਵਰਸ਼ਨ ਹੈ, ਜਿਹੜਾ ਮੈਂ ਸਮਝਦਾ ਰੀਅਲ ਹੈ, ਵਿਚ ਇਜ਼ ਮੈਂ ਇਸ ਕਰਕੇ ਕਹਿ ਰਿਹਾ ਵੀ ਇਸ ਆ ਜਿਹੜਾ ਸੈਸ਼ਨ ਬੁਲਾਇਆ ਨਾ ਸਾਹਿਬ, ਇਹ ਸੈਸ਼ਨ ਟੋਟਲੀ ਮਿੱਟੀ ਪਾਉਣ ਵਾਸਤੇ ਬੁਲਾਇਆ ਗਿਆ। ਹੋਊਗਾ ਕੀ ਉੱਥੇ, ਮੈਂ ਦੱਸ ਦਿੰਦਾ, ਮੈਂ ਕੋਈ ਭਵਿੱਖਬਾਣੀ ਤਾਂ ਨਹੀਂ ਕਰਦਾ, ਪਰ ਮੈਂ ਸਰਕਾਰ ਨੂੰ ਚੰਗੀ ਤਰ੍ਹਾਂ ਜਾਣਦਾ ਨੂੰ। ਇਹਨਾਂ ਨਾਲ ਇਹ ਹੈ ਜੀ ਸਾਰੀ ਪਾਰਟੀਆਂ ਰਲ ਕੇ ਮਤਾ ਪਾਸ ਕਰੋ ਜੀ, ਆਹ ਜਿਹੜਾ ਪੈਸਾ ਪਿਆ ਜੀ ਇਹਨੂੰ ਸਾਡੇ ਨੋਰਮ ਬਦਲ ਦਿਓ ਜੀ, ਇਸ ਤਰ੍ਹਾਂ ਕਰ ਦਿਆਂਗੇ। ਆਹ ਹੀ ਭਗਵੰਤ ਮਾਨ ਜੀ ਹੈ ਜਿਹੜੇ ਕਹਿ ਰਹੇ ਸੀ ਵੀ ਮੁਰਗੀਆਂ ਦੇ ਵੀ ਦੇਊਂਗਾ ਮੁਆਵਜ਼ਾ, ਆਂਡਿਆਂ ਦੇ ਵੀ ਦੇਊਂਗਾ। ਹੁਣ ਉਹ ਕਹਿੰਦੇ ਮੇਰੇ ਕੋਲ ਕਾਨੂੰਨ ਨਹੀਂ ਅਲਾਉ ਕਰਦਾ। ਉਦੋਂ ਪਤਾ ਨਹੀਂ ਕਿੱਥੋਂ ਪੈਸਾ ਆ ਜਾਣਾ ਸੀ ਤੇਈ ਚ, ਨਾ ਤੇ ਤੇਈ ਚ ਦਿੱਤਾ, ਨਾ ਅੱਜ ਤਾਈਂ ਇਹਨਾਂ ਨੇ ਕੋਈ ਮੁੱਠੀ ਖੋਲੀ, ਸਰਕਾਰ ਕਿਤੇ ਨਹੀਂ ਦਿਸਦੀ। ਪਰ ਉਹ ਜਿਹੜਾ ਉੱਥੋਂ ਹੋਇਆ ਕਿ ਵੀਹ ਤੋਂ ਲੈ ਕੇ ਵੀਹ ਅਗਸਤ ਤੋਂ ਲੈ ਕੇ ਛੱਬੀ ਸ਼ਾਮ ਅਗਸਤ ਤਾਈਂ ਜਿਹੜਾ ਸਵਾਲ ਉਸ ਵਿਧਾਨ ਸਭਾ ਸੈਸ਼ਨ ਦੇ ਅੰਦਰ, ਕਿਉਂਕਿ ਸਾਡੇ ਤਾਂ ਸਾਥੀ ਜਾਂ ਤਾਂ ਅਸ਼ਵਨੀ ਸ਼ਰਮਾ ਜੀ ਬੈਠਣਗੇ ਜਾਂ ਜੰਗੀ ਲਾਲ ਮਹਾਜਨ ਜੀ ਹੋਣਗੇ, ਕਿਉਂਕਿ ਸਾਡੀ ਤਾਂ ਗਿਣਤੀ ਦੋ ਹੈ, ਸਾਨੂੰ ਸ਼ਾਇਦ ਟਾਈਮ ਹੀ ਨਾ ਦੇਣ ਸਪੀਕਰ ਸਾਹਿਬ, ਰੌਲੇ ਗੋਲੇ ਚ ਲੰਘਾ ਦੇਣ ਵੀ ਜੀ BJP ਤੇ ਡੁਬੋਤਾ BJP. ਇਸ ਕਰਕੇ ਆਹ ਸਵਾਲ ਬੜੇ ਜ਼ਰੂਰੀ ਹੈ ਸਾਹਿਬ, ਤੁਹਾਡੇ ਰਾਹੀਂ ਮੈਂ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਪੁੱਛਣ, ਤੇ ਜੇ ਕਿਤੇ ਇਹਨਾਂ 'ਚ ਮਾਦਾ ਜਾਗ ਪਵੇ ਕਾਂਗਰਸ ਵਾਲਿਆਂ ਦੇ, ਕਾਂਗਰਸ ਵਾਲੇ ਖੜੇ ਹੋ ਕੇ ਪੁੱਛ ਲੈਣ ਵੀ ਇਹਦਾ ਰੀਅਲ ਡੇਟਾ ਦਿਓ ਜੀ। ਵੀਹ ਤੋਂ ਲੈ ਕੇ ਛੱਬੀ ਸ਼ਾਮ ਤਾਈਂ ਰਣਜੀਤ ਸਾਗਰ ਡੈਮ ਤੋਂ ਕਿੰਨਾ ਪਾਣੀ ਰਿਲੀਜ਼ ਹੋਇਆ, ਉਹਦੀ ਜਿਹੜੀ ਕਪੈਸਿਟੀ ਹੈ ਦੋ ਸੌ ਦੋ ਸੌ ਸਤਾਈ ਤਾਈਂ ਉਹਦਾ ਸੀਗਾ ਜਦ ਤੇ ਭਰਨ ਤੋਂ ਪਹਿਲਾਂ, ਉਹ ਦੋ ਸੌ ਬਹੱਤਰ ਤਾਈਂ, ਉਹ ਉਹ ਕਦੋਂ ਭਰ ਕਦੋਂ ਭਰਿਆ ਗਿਆ, ਕਿੰਨੀ ਰਿਲੀਜ਼ ਸੀਗੀ। ਕੋਈ ਲੰਬੀ ਚੌੜੀ ਸਾਇੰਸ ਤਾਂ ਮੈਂ ਉਸ ਲੰਬੀ ਚੌੜੀ ਸਾਇੰਸ ਤੇ ਵੀ ਆਉਂਗਾ, ਪਰ ਉਸ ਟਾਈਮ ਦੇ ਤੁਸੀਂ ਯਾਦ ਕਰੋ ਇਸੇ ਕਮਰੇ ਦੇ ਅੰਦਰ ਤੇਈ ਚ ਜਦੋਂ ਇੱਥੇ ਗੱਲਬਾਤ ਹੋਈ ਸੀ, ਆ ਹੜ੍ਹ ਆਇਆ, ਤੇ ਉਸੇ ਤਰ੍ਹਾਂ ਮੈਂ ਕਿਹਾ ਜੀ ਆ ਜਦੋਂ ਉੱਥੇ ਦਿਖਾ ਰਹੇ ਸੀਗੇ ਹਿਮਾਚਲ ਦੇ ਅੰਦਰ ਰੈੱਡ ਅਲਰਟ ਹੋ ਰਿਹਾ ਸੀਗਾ, ਉਸ ਟਾਈਮ ਮੇਰੇ ਖਿਆਲ ਸ਼ਾਦੀ ਦੀ ਸਾਲਗਿਰਹ ਮਨਾਈ ਜਾ ਰਹੀ ਸੀ, ਕਿਸੇ ਨੇ ਉਹ ਮੀਟਿੰਗ ਮੂਟਿੰਗ ਲਈ ਨਹੀਂ। ਉਹ ਕਲੀਅਰ ਕੱਟ ਕਹਿ ਰਹੇ ਸੀ ਵੀ ਆਹ ਜਿਹੜੇ ਦਿਨ ਹੈ ਰੈੱਡ ਅਲਰਟ ਹੈ, ਪਾਣੀ ਆਊਗਾ ਬਹੁਤ ਬੁਰੀ ਤਰ੍ਹਾਂ ਤੇ ਇਹਦਾ ਇੰਤਜ਼ਾਮ ਕਰ ਲਓ। ਕਿਸੇ ਨੇ ਇੰਤਜ਼ਾਮ ਨਹੀਂ ਕੀਤਾ। ਇਸੇ ਤਰ੍ਹਾਂ ਹੀ ਆ ਮੇਰੇ ਕੋਲ ਵੀਹ ਅਗਸਤ ਦੀ ਹੈ ਜੀ, ਸੌਰੀ ਮੈਂ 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 ਮੇਰੇ ਕੋਲ ਸਾਰਾ ਮੈਂ ਤੁਹਾਨੂੰ ਦਿਖਾ ਰਿਹਾ ਜਿਹੜੀ ਉਸ ਟਾਈਮ ਦੀ ਰਿਪੋਰਟ ਹੈ ਵੀਹ ਅਗਸਤ ਦੀ, ਉਹਦੇ 'ਚ Jammu Kashmir very heavy rains, Himachal Pradesh red alert, ਤੇਈ ਤੋਂ ਛੱਬੀ ਤਾਈਂ ਉਹ ਕਹਿ ਰਹੇ ਸੀ ਵੀ ਇੱਥੇ ਬੜਾ ਭਾਰੀ ਮੀਂਹ ਪੈਣ ਵਾਲਾ ਤੇ ਇੰਤਜ਼ਾਮ ਕਰ ਲਓ। ਕੈਚਮੈਂਟ ਏਰੀਆ ਸਭ ਰਾਵੀ ਦਾ, ਕੈਚਮੈਂਟ ਏਰੀਏ ਦੇ ਅੰਦਰ ਜਦੋਂ ਕਹਿ ਰਹੇ ਸੀ ਰੈੱਡ ਅਲਰਟ, Very heavy rains predicted between twenty-third and twenty-sixth August. ਉਸ ਟਾਈਮ ਉੱਥੋਂ ਜਿਹੜਾ ਹੈ ਦਸ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਉਹ ਰਿਲੀਜ਼ ਕਰ ਰਹੇ ਸੀਗੇ, ਤੇ ਜਿੱਦਣ ਉੱਥੋਂ ਹੜ੍ਹ ਆਇਆ ਮਗਰੋਂ, ਉਹ ਕਹਿੰਦੇ ਜੀ ਸਤਾਈ ਤਰੀਕ ਨੂੰ ਅਸੀਂ ਦੋ ਲੱਖ ਪਝੱਤਰ ਹਜ਼ਾਰ ਕਿਊਸਿਕ, ਤੁਹਾਡਾ ਇੱਕਦਮ ਭਰ ਗਿਆ ਜਦੋਂ ਉਹਦਾ ਲੈਵਲ ਜਿਹੜਾ ਸੀਗਾ, ਉਹ ਅਸੀਂ ਕਰਕੇ ਤੇ ਰਿਲੀਜ਼ ਕਰਤਾ ਦੋ ਲੱਖ ਪਝੱਤਰ ਹਜ਼ਾਰ। ਮੈਂ ਕਿਉਂ ਡਾਊਟ ਕਰ ਰਿਹਾ ਸਾਹਿਬ ਇਸ ਗੱਲ ਨੂੰ? ਇੱਕ ਮਿੰਟ, ਹੁਣ ਮੈਂ ਚੀਫ ਚੀਫ ਸਾਹਿਬ ਦੀ ਵੀਡੀਓ ਚਲਾਇਓ ਇੱਕ ਮਿੰਟ।
ਪਿੱਛੋਂ ਲਾਈਟ ਬੰਦ ਕਰੋ।
ਕੋਈ ਨਹੀਂ, ਐਸੇ ਦੇਖ ਦੇਖ ਲੈਣ ਕੋਈ। ਆ ਚੀਫ ਇੰਜੀਨੀਅਰ ਹੈ ਸਾਹਿਬ ਸਾਡੇ ਸ਼ੇਰ ਸਿੰਘ ਜੀ।
पच्चीस, छब्बीस और सत्ताईस तारीख को जितना I am D ने प्रेडिक्शन दी सी दी थी इतनी बारिश होगी, तो उससे कहीं एट टाइम्स और ट्वेल्व टाइम्स बारिश हुई है, जिसके कारण चार लाख सत्तर हजार क्यूसिक जो राइट साइड की खड्डे हैं, शाहपुरकंडी से डाउन स्ट्रीम में जो राइट साइड की खड्डे हैं, चार लाख सत्तर हजार क्यूसिक तो पानी उनमें से आया है। और उनके आने के कारण जो गेट एकदम ऑपरेट होने थे, नहीं हो पाए, क्योंकि मैनुअल ऑपरेटेड गेट्स हैं। इससे क्या हुआ कि जैसे गेट खोल रहे थे, पचास परसेंट गेट खुल गए थे और इधर से जो है मतलब कि लक्कड़, दरख्त गेटों में आके फंस गए हैं, ठीक है ना? तो इतना एक्सपेक्टेड कभी किसी ने सोचा नहीं था, इसीलिए जो है
ਹਾਂ, ਆਪ ਆਪ ਹੁਣ ਸੁਣੋ ਸਾਹਿਬ,
जिसके कारण चार लाख सत्तर हजार क्यूसिक जो राइट साइड की खड्डे हैं, शाहपुरकंडी से डाउन स्ट्रीम में जो राइट साइड की खड्डे हैं, चार लाख सत्तर हजार क्यूसिक तो पानी उनमें से आया है।
ਇੱਕ ਮਿੰਟ, ਬੰਦ ਬੰਦ, ਇੱਕ ਮਿੰਟ ਸਾਹਿਬ, ਮੈਂ ਕਰੋ ਸਰ, ਲਾਈਟ ਲਾਈਟ ਔਨ ਕਰੋ।
ਕੈਮਰਾ ਲਾਈਟਸ ਔਨ ਕਰਨਾ ਨਾ।
ਚੀਫ ਇੰਜੀਨੀਅਰ ਸਾਹਿਬ ਕੀ ਕਹਿ ਰਹੇ ਹੈ? ਉੱਥੋਂ ਤਾਂ ਅਫੀਸ਼ੀਅਲ ਇਹਨਾਂ ਦੀ ਫਿਗਰ ਹੈ ਵੀ ਰਣਜੀਤ ਸਾਗਰ ਡੈਮ ਤੋਂ ਤਾਂ ਦੋ ਲੱਖ ਪਝੱਤਰ ਹਜ਼ਾਰ ਛੱਡਿਆ ਗਿਆ। ਰਣਜੀਤ ਸਾਗਰ ਡੈਮ ਤੋਂ ਸ਼ਾਹਪੁਰ ਕੰਡੀ ਅੱਠ ਕਿਲੋਮੀਟਰ ਪੈਂਦੇ ਸਨ ਤੇ ਸ਼ਾਹਪੁਰ ਕੰਡੀ ਤੋਂ ਮਾਧੋਪੁਰ ਬਰਾਜ ਦੋ ਕਿਲੋਮੀਟਰ ਪੈਂਦਾ ਸਨ। ਉਹ ਚਲਾਇਓ ਜਿਹੜਾ ਮੈਪ ਚਲਾਇਓ, ਹੈ ਤੁਹਾਡੇ ਕੋਲ? ਮੈਂ ਮੈਂ ਵੈਸੇ ਦਿਖਾ ਦੇਣਾ, ਮੈਨੂੰ ਕਾਗਜ਼ ਪਕੜਾ ਯਾਰ, ਕਾਗਜ਼ ਮੈਂ ਬਿਨਾਂ ਉਹਦੇ ਦਿਖਾ ਦੇਣਾ, ਇੱਕ ਸੈਕਿੰਡ।
ਕੈਮਰਾ ਲਾਈਟਸ ਔਨ।
ਚਲੋ ਹੈ ਤਾਂ ਚਲੋ, ਇਸ 'ਚ ਆਣਾ ਨਹੀਂ ਤੁਹਾਨੂੰ, ਮੈਂ ਬਰੀਫਲੀ ਦੱਸ ਦੇਣਾ ਸਭ। ਆ ਆ ਦੇਖ ਲਿਓ ਸਭ, ਇੱਕ ਮਿੰਟ। ਆ ਆ ਮੇਨ ਜਿਹੜਾ ਪਾਣੀ ਆਂਦਾ ਨਾ, ਉੱਤੇ ਤਾਂ ਲੈ ਕੇ ਜਾਓ ਪਲੀਜ਼, ਇੱਕ ਮਿੰਟ। ਸ਼ਾਹਪੁਰ ਕੰਡੀ 'ਚ ਪਿੱਛੋਂ ਫੀਡ ਹੁੰਦਾ ਚਮੇਰਾ ਜਿਹੜਾ ਪ੍ਰੋਜੈਕਟ ਹੈ, ਉੱਥੋਂ ਪਾਣੀ ਆਂਦਾ। ਤੇ ਇਹ ਨਾਲ ਜਿਹੜੀ ਤੁਸੀਂ ਇਹ ਗ੍ਰੀਨ ਲਾਈਨਸ ਦੇਖ ਰਹੇ ਹੋ, ਇਹ ਜਿਹੜੇ ਨਾਲੇ ਹੈ, ਜਿਹੜੇ ਉਹ ਕਹਿ ਰਹੇ ਨਾ ਚੀਫ ਇੰਜੀਨੀਅਰ ਸਾਹਿਬ ਨਾਲੇ ਤੇ ਖੱਡਾਂ ਚੋਂ ਜਿਹੜਾ ਪਾਣੀ ਆਇਆ, ਇਹ ਨਾਲੇ ਹੈ ਸਭ। ਉਹ ਨਾਲਿਆਂ ਦੇ ਨਾਮ ਮੈਂ ਪੜ੍ਹਦਿਆਂ ਤੁਹਾਨੂੰ, ਜੇ ਬਾਅਦ ਚ ਦੇਖੋ ਤਾਂ ਮੈਂ ਕਾਪੀ ਵੀ ਭੇਜ ਦੂੰਗਾ। ਇੱਕ ਹੈ ਜੀ ਬੈਰਾ ਨਾਲਾ, ਇੱਕ ਹੈ ਬੁੱਧਲ ਨਾਲਾ, ਇੱਕ ਹੈ ਸਾਵਾ ਸਿਆਵਾ ਨਾਲਾ, ਇੱਕ ਹੈ ਸੌਲ ਨਾਲਾ। ਇਹ ਸਾਰੇ ਦੇ ਸਾਰੇ ਆ ਕੇ ਰਣਜੀਤ ਸਾਗਰ ਡੈਮ 'ਚ ਮਿਲ ਜਾਂਦੇ ਸਭ।
ਰਣਜੀਤ ਸਾਗਰ ਡੈਮ ਤੋਂ ਪਾਣੀ ਇਹਨਾਂ ਨੇ ਛੱਡਿਆ, ਸ਼ਾਹਪੁਰ ਕੰਡੀ ਅੱਠ ਕਿਲੋਮੀਟਰ ਹੈ। ਆ ਜਿਹੜਾ ਆਹ ਪੋਰਸ਼ਨ ਦੇਖਿਓ, ਇੱਕ ਸੈਕਿੰਡ, ਮੈਂ ਤੁਹਾਨੂੰ ਦਿਖਾਵਾਂ। ਆਹ ਪੋਰਸ਼ਨ ਗੌਰ ਗੌਰ ਕਰਿਓ। ਇਹ ਨਾਲੇ ਤਾਂ ਆ ਗਏ ਇੱਥੇ ਸਾਡੇ ਸਾਡੇ ਆ ਇੱਥੇ ਤਾਂ ਹੀ ਆ ਗਏ। ਸ਼ਾਹਪੁਰ ਕੰਡੀ ਆ ਡੈਮ ਆ ਜਿਹੜਾ ਹੋ ਰਿਹਾ ਇੱਥੇ ਆ ਗਿਆ। ਇਹਦੇ ਇਹਦੇ ਦਰਮਿਆਨ ਕੋਈ ਵੀ ਨਾਲਾ ਨਹੀਂ ਸਾਹਿਬ, ਕਿਤੇ ਕੋਈ ਨਾਲਾ ਨਹੀਂ। ਜਿਹੜੇ ਕਹਿ ਰਹੇ ਹੈ ਵੀ ਚਾਰ ਲੱਖ ਸੱਤਰ ਹਜ਼ਾਰ ਕਿਊਸਿਕ ਪਾਣੀ ਇੱਥੋਂ ਰਾਈਟ ਹੈਂਡ ਸਾਈਡ ਤੋਂ ਅੰਦਰ ਆ ਗਿਆ ਸਾਹਿਬ, ਕਿੱਧਰੋਂ ਆ ਗਿਆ ਸਾਹਿਬ? ਰਾਵੀ ਦਾ ਪਾਣੀ ਤਾਂ ਦੋ ਲੱਖ ਪਝੱਤਰ ਹਜ਼ਾਰ ਕਿਊਸਿਕ ਹੈ ਤੇ ਨਾਲਿਆਂ ਦਾ ਪਾਣੀ ਆ ਗਿਆ ਚਾਰ ਲੱਖ ਸੱਤਰ ਹਜ਼ਾਰ ਸਾਹਿਬ। ਅਨਬਿਲੀਵੇਬਲ, ਮੇਰੇ ਤਾਂ ਗਲੋਂ ਗੱਲ ਉਤਰਦੀ ਨਹੀਂ। ਇਹਦੇ ਅਫੀਸ਼ੀਅਲ ਜਿਹੜੇ ਫਿਗਰ ਹੈ, ਇਸ ਕਰਕੇ ਮੈਂ ਮੈਂ ਐਵੇਂ ਨਹੀਂ ਸਵਾਲ ਚੱਕਦਾ। ਆ ਜਿਹੜਾ ਸ਼ਾਹ ਆਪਣਾ ਰਣਜੀਤ ਸਾਗਰ ਡੈਮ ਹੈ ਸਾਹਿਬ, ਰਾਵੀ ਦੇ ਉੱਤੇ ਹੈ। Ravi is part of Indus Valley, ਉਹ ਜਿਹੜੀ ਇੰਡਸ ਟ੍ਰੀਟੀ ਦਾ ਪਾਰਟ ਹੈ, ਇੰਡਸ ਵਾਟਰ ਟ੍ਰੀਟੀ ਦਾ ਪਾਰਟ ਹੈ। ਤੇ ਆਬਵੀਅਸਲੀ ਮੇਰਾ ਮੰਨਣਾ ਹੈ ਵੀ ਇਹਦੀ ਹਰੇਕ ਜਿਹੜੀ ਰਿਲੀਜ਼ ਹੈ, ਉਹ ਅਫੀਸ਼ੀਅਲ ਗਵਰਨਮੈਂਟ ਨੂੰ ਜ਼ਰੂਰ ਜਾਂਦੀ ਹੈ। ਗਵਰਨਮੈਂਟ ਨੂੰ, ਗਵਰਨਮੈਂਟ ਅੱਗੇ ਪਾਕਿਸਤਾਨ ਨੂੰ ਅੱਜ ਦੇ ਹਾਲਾਤ 'ਚ ਕਨਵੇ ਕਰੇ ਨਾ ਕਰੇ, ਉਹਨਾਂ ਦੀ ਮਰਜ਼ੀ ਹੈ, ਪਰ ਇੱਥੋਂ ਜੇ ਇੱਕ ਕਿਊਸਿਕ ਪਾਣੀ ਵੀ ਛੱਡਦੇ ਆ ਤਾਂ ਅਫੀਸ਼ੀਅਲੀ ਰਿਕਾਰਡ ਉਹਦਾ ਸਰਕਾਰ ਕੋਲ ਜ਼ਰੂਰ ਹੋਣਾ ਹੈ। ਤੇ ਮੈਂ ਅੱਜ ਇਸ ਕਰਕੇ ਖੇਚਲ ਦਿੱਤੀ ਹੈ ਵੀ ਜਿਹੜਾ ਸੈਸ਼ਨ ਬੁਲਾਇਆ ਜਾਵੇ ਨਾ, ਗੋਂਗਲੂਆਂ ਤੋਂ ਮਿੱਟੀ ਨਾ ਝਾੜਨ, ਤੇ ਉਹ ਦਿਨ ਦੱਸਣ ਵੀ ਰਿਲੀਜ਼ ਕਦੋਂ ਹੋਇਆ ਤੇ ਕਿੰਨਾ ਪਾਣੀ ਹੋਇਆ ਉੱਥੋਂ। ਕਿਉਂਕਿ ਜਿਹੜਾ ਮਾਧੋਪੁਰ ਬਰਾਜ ਟੁੱਟਿਆ, ਉੱਥੇ ਉਸ ਦਿਨ ਪੰਜ ਲੱਖ ਪਝੱਤਰ ਹਜ਼ਾਰ ਕਿਊਸਿਕ ਪਾਣੀ ਸੀਗਾ। ਐਵੇਂ ਨਹੀਂ ਇਧਰੋਂ ਆ ਗਿਆ ਸਾਹਿਬ, ਕਹਿੰਦਾ ਰਾਈਟ ਸਾਈਡ ਤੋਂ ਖੱਡਾਂ ਚੋਂ ਆ ਗਏ, ਪਾਣੀ ਉੱਥੋਂ ਰਿਲੀਜ਼ ਹੋਇਆ ਸਾਹਿਬ, because ਉਸ ਦਿਨ। ਸੈਕੰਡਲੀ, ਤੁਸੀਂ ਵੀਹ ਕਿਲੋਮੀਟਰ ਤੇ ਬੈਠੇ ਹੋ, ਤੁਹਾਡਾ ਹੋ ਸਕਦਾ ਰਾਬਤਾ ਚੰਡੀਗੜ੍ਹ ਨਾਲ ਨਾ ਹੁੰਦਾ ਹੋਵੇ, ਕੇਜਰੀਵਾਲ ਸਾਹਿਬ ਨਾਲ। ਚੀਫ ਇੰਜੀਨੀਅਰ ਸਾਡੇ ਸਰਾਂ ਸਾਹਿਬ ਬੈਠੇ ਉੱਥੇ, ਸਾਡੇ ਵਾਲੇ ਇਲਾਕੇ 'ਚ ਪਹਿਲਾਂ ਕੰਮ ਕਰਕੇ ਆਏ। ਸਰਾਂ ਸਾਹਿਬ ਦੇ ਇੱਥੇ ਵਾਲੇ ਨਾਲ ਤਾਂ ਗੱਲ ਹੋਣੀ ਸੀ, ਸ਼ਾਹਪੁਰ ਆਪਣੇ ਮਾਧੋਪੁਰ ਵਾਲੇ ਨਾਲ, ਤੇ ਵੀ ਅਸੀਂ ਪਾਣੀ ਛੱਡਣ ਲੱਗੇ ਹਾਂ। There was no communication between them sir. ਉਹਨਾਂ ਨੇ ਇਹਨਾਂ ਨੂੰ ਦੱਸਿਆ ਨਹੀਂ ਵੀ ਮੇਰੇ ਬਸ ਤੋਂ ਬਾਹਰ ਹੋਇਆ ਖੜਾ, ਪਾਣੀ ਛੱਡਣ ਲੱਗੇ ਆ। ਤੇ ਜੇ ਟਾਈਮਲੀ ਇਨਫੋਰਮ ਕਰਕੇ ਪਹਿਲਾਂ ਤਾਂ ਰਿਲੀਜ਼ ਹੋਣੀ ਚਾਹੀਦੀਆਂ ਸੀਗੀਆਂ। ਰਿਲੀਜ਼ ਵਾਲੇ ਆਰਡਰ ਕਿਹਨੇ ਕੀਤੇ, ਨਹੀਂ ਕੀਤੇ, ਇਹ ਗੱਲਾਂ ਉੱਥੇ ਜਵਾਬ ਦੇਣੇ ਪੈਣਗੇ ਸਭ ਸੈਸ਼ਨ ਦੇ ਅੰਦਰ, ਅਗਰ ਕੋਈ ਉਹਨਾਂ ਨੂੰ ਪੁੱਛੇ ਤਾਂ, ਅਗਰ ਕਿਸੇ ਨੂੰ ਪੁੱਛਣ ਦਾ ਮੌਕਾ ਦੇਣ ਤਾਂ। ਨਹੀਂ ਤਾਂ ਇਹਨਾਂ ਨਾਲ ਹਲਾ ਹਲਾ ਕਰਕੇ ਰੌਲਾ ਪਾ ਕੇ ਸੈਸ਼ਨ ਰੋਲ ਦੇਣਾ। ਇਸ ਕਰਕੇ ਮੈਨੂੰ ਤੁਹਾਨੂੰ ਆ ਤਕਲੀਫ ਦੇਣੀ ਪਈ ਹੈ ਵੀ ਆਹ ਜਿਹੜਾ ਚਾਰ ਲੱਖ ਪਝੱਤਰ ਹਜ਼ਾਰ ਉਹ ਆ ਕਹਿ ਰਹੇ ਸਾਈਡਾਂ ਚੋਂ ਆਇਆ, ਸਵਾ ਦੋ ਲੱਖ ਉੱਥੋਂ ਕਹਿ ਰਿਹਾ, ਤਾਂ ਰਲਾ ਲਈਏ ਤਾਂ ਸੱਤ ਲੱਖ ਤੋਂ ਪਾਰ ਨਿਕਲ ਜੂਗਾ। ਬਟ ਇਵੈਂਚੁਅਲੀ ਇਹਦਾ ਹਰੇਕ ਪਾਸਿਓਂ ਵੈਰੀਫਿਕੇਸ਼ਨ ਹੋ ਜਾਂਦਾ, ਕਿੱਥੇ ਜਾ ਕੇ ਉਧਰ ਪਾਕਿਸਤਾਨ ਚ ਐਂਟਰ ਹੈ, ਉਹ ਵੀ ਆਪਣਾ ਕਲੇਮ ਪਾਉਂਦੇ ਵੀ ਸਾਨੂੰ ਰੋੜਤਾ ਇਹਨਾਂ ਨੇ, ਕਿ ਉਹਨਾਂ ਨੇ ਕਿੰਨਾ ਪਾਣੀ ਦਿਆ। ਉਹ ਤਾਂ ਗਿਆਰਾਂ ਲੱਖ ਕਿਊਸਿਕ ਦਿਖਾ ਰਹੇ ਵੀ ਸਾਡੇ ਗਿਆਰਾਂ, ਕਿਉਂਕਿ ਇਹ ਊਜ ਦਰਿਆ ਜਿਹੜਾ ਊਜ ਨਾਲਾ ਆ ਕੇ ਜਿਹੜਾ ਵੱਜਦਾ ਹੈ, ਉਹ ਤਾਂ ਹੇਠਾਂ ਜਾ ਕੇ ਅੱਗੇ ਦਸ ਕਿਲੋਮੀਟਰ ਅੱਗੇ ਸਭ ਮਾਧੋਪੁਰ ਤੋਂ ਵੀ ਅੱਗੇ ਜਾ ਕੇ, ਉਹ ਆਪਣੇ ਰਣਜੀਤ ਸਾਗਰ ਡੈਮ ਤੋਂ ਵੀਹ ਕਿਲੋਮੀਟਰ ਦੇ ਜਾ ਕੇ ਊਜ ਅੰਦਰ ਆ ਕੇ ਇਸ ਚ ਰਲਦਾ ਸਾਹਿਬ ਰਾਵੀ ਦੇ ਅੰਦਰ। ਉਹਦਾ ਲੱਖ ਸਵਾ ਲੱਖ ਕਿਊਸਿਕ ਪਾਣੀ ਹੋ ਗਿਆ ਉਹਦੇ ਨਾਲ, ਪਰ ਪਾਣੀ ਆ ਗਿਆ ਮਾਧੋਪੁਰ ਡੈਮ ਰੁੜ ਗਿਆ, ਉਹਦੇ ਬਰਾਜ ਦੇ ਗੇਟ ਟੁੱਟ ਗਏ। ਕਿਉਂ ਟੁੱਟੇ ਸਾਹਿਬ? ਮੇਰਾ ਸਵਾਲ ਹੈ, ਟੁੱਟੇ ਕਿਉਂ? ਤੇਈ ਦੇ ਅੰਦਰ ਆਹੀ ਮਸਲਾ ਆਇਆ ਸੀਗਾ ਜੀ, ਪਾਣੀ ਇੱਕਦਮ ਖੋਲਤਾ, ਇਸ ਕਰਕੇ ਉੱਥੇ ਵੀ ਆ ਸਾਰਾ ਉਹਦਾ। ਪਹਿਲੀ ਗੱਲ ਤਾਂ ਹੈ, ਉਹਦੇ 'ਚ ਪੈਸਾ ਆ ਕੇ ਚੇਂਜ ਹੋਣੇ ਚਾਹੀਦੇ ਸੀਗੇ ਰੋਪੜ, ਹਰੀਕੇ ਤੇ ਆ ਉਹਦਾ, ਕਿਉਂਕਿ ਰਾਜਸਥਾਨ ਵਾਲਿਆਂ ਨੇ ਪੈਸਾ ਵੀ ਜਮ੍ਹਾਂ ਕਰਾਇਆ ਸੀਗਾ ਵੀ ਆ ਸਾਡੇ ਗੇਟ, ਸਾਡੇ ਰੈਗੂਲੇਸ਼ਨ ਪੂਰੀ ਸਹੀ ਤਰੀਕੇ ਨਾਲ ਹੋਵੇ, ਸਾਡੇ ਇੱਕ ਇੱਕ ਕਿਊਸਿਕ ਦਾ ਫਰਕ ਪੈਂਦਾ। ਤੇ ਉਹ ਗੇਟਾਂ ਦੇ ਇਹਨਾਂ ਨੇ ਪੈਸੇ ਵੀ ਜਮ੍ਹਾਂ ਕਰਾਤੇ ਸੀ ਰਾਜਸਥਾਨ ਵਾਲਿਆਂ ਨੇ ਸਤਾਰਾਂ ਅਠਾਰਾਂ 'ਚ। ਟੈਂਡਰ ਹੋਇਆ ਨਹੀਂ ਹੋਇਆ, ਕੈਂਸਲ ਹੋ ਗਿਆ, ਪਤਾ ਨਹੀਂ ਨਹੀਂ ਹੋਇਆ, ਉਹ ਤਾਂ ਗੱਲਾਂ ਇਹ ਸਰਕਾਰ ਦੱਸੇ ਵੀ ਵੈਦਰ ਵਾਕਈ ਉਹਨਾਂ ਨੇ ਪੈਸੇ ਦਿੱਤੇ ਸੀ, ਤੁਸੀਂ ਕਿਉਂ ਨਹੀਂ ਚੇਂਜ ਕਰਵਾਏ? ਕਿਉਂਕਿ ਇੱਥੋਂ ਵੀ ਇੱਕ ਬਿਆਸ ਨੂੰ ਜਾਂਦੀ ਹੈ ਨਾ, ਕੱਢਦੇ ਆ ਰਾਵੀ ਵਾਲੇ ਚੋਂ, ਉਹ ਵੀ ਜਾ ਕੇ ਉਸ 'ਚ ਪੈਂਦੇ। ਇਸ ਕਰਕੇ ਇਹਦੇ ਵਾਸਤੇ ਵੀ ਰਾਜਸਥਾਨ ਦੇ ਪੈਸੇ ਆਏ ਸੀਗੇ, ਕਿਉਂ ਨਹੀਂ ਲੱਗੇ, ਕਿਉਂ ਨਹੀਂ ਇਹਨਾਂ ਨੇ ਚੇਂਜ ਕੀਤੀ ਗਈ? But first question which arises ਸਾਹਿਬ is ਵੀ ਪੁਰਾਣੇ ਮੰਨ ਲਏ ਜੀ, ਆ ਕਹਿੰਦੇ ਅਠਾਰਾਂ ਸੌ ਪਝੱਤਰ ਦਾ ਬਣਿਆ ਮਾਧੋਪੁਰ ਡੈਮ, ਆ ਵੀ ਹਰੀਕੇ ਵਾਲੇ ਵੀ ਬਹੁਤ ਪੁਰਾਣੇ ਬਣੇ ਸਭ, ਆਹ ਰੋਪੜ ਵਾਲਾ ਹੈਡਵਰਕ ਵੀ ਬਹੁਤ ਪੁਰਾਣਾ ਬਣਿਆ, ਪਰ ਇਹ ਪੁਰਾਣੀ ਮਸ਼ੀਨਰੀ ਨੂੰ ਮੇਨਟੇਨੈਂਸ ਤਾਂ ਹੁੰਦੀ ਹੈ, ਗਰੀਸ ਤਾਂ ਕਰਦੇ ਹੀ ਹੈ, ਉਹ ਕਦੋਂ ਹੋਇਆ ਸੀ, ਉਹਦਾ ਜਵਾਬ ਦੇ ਦੇਣ। ਕੋਈ ਕਿਸੇ ਕੋਲ ਹੈ ਨਹੀਂ ਸਾਹਿਬ। ਇਹਨਾਂ ਨੇ ਕੀ ਜਵਾਬ ਦਿੱਤਾ ਹੈ, ਉਹ ਇੱਕ ਬੜੀ ਇੰਟਰਸਟਿੰਗ ਗੱਲ ਹੈ ਸਾਹਿਬ। ਉਹ ਇੰਟਰਸਟਿੰਗ ਗੱਲ ਹੈ, ਕਹਿੰਦੇ ਅਸੀਂ ਇੱਕ ਕੰਪਨੀ ਨੂੰ ਠੇਕਾ ਦਿੱਤਾ ਦੋ ਹਜ਼ਾਰ ਚੌਵੀ ਦੇ ਅੰਦਰ, ਉਹ ਕੰਪਨੀ ਦਾ ਨਾਮ ਹੈ ਲਾਈਵ ਨਾਈਨ ਬਿਜ਼ ਪ੍ਰਾਈਵੇਟ ਲਿਮਟਿਡ। ਮੈਂ ਬਤੇਰੇ ਕੋਖਿਆ ਜੀ ਐਡਾ ਕਿਹੜਾ, ਕਿਉਂਕਿ ਦੇਖੋ ਮੇਰਾ ਮੰਨਣਾ ਅੱਜ ਤਾਈਂ ਮੈਂ ਜਦੋਂ ਦਾ ਇਸ ਮਸਲੇ 'ਚ, ਕਿਉਂਕਿ ਸਾਡਾ ਤਾਂ ਪਾਣੀ ਇੱਕ ਇੱਕ ਬੂੰਦ ਸਾਡੇ ਤਾਂ ਟੇਲਾਂ ਤੇ ਬੈਠੇ ਆ, ਇੱਕ ਇੱਕ ਬੂੰਦ ਦਾ ਰਹਿੰਦਾ ਵੀ ਪਾਣੀ ਦੇ ਜਦੋਂ ਵੀ ਮਸਲਾ ਆਉਂਦਾ ਹੈ, ਕਿਤੇ ਕੋਈ ਗੱਲ ਹੁੰਦੀ ਹੈ, ਰੁੜਕੀ ਦਾ ਨਾਮ ਆਉਂਦਾ ਸਭ। ਰੁੜਕੀ ਆਈਆਈਟੀ ਜਿਹੜੀ ਹੈ, ਰੁੜਕੀ ਇੰਸਟੀਚਿਊਟ ਹੈ ਹਾਈਡਰੋਲੋਜੀਕਲ, ਜੋ ਵੀ ਮੈਂ ਕਹਿੰਦਾ ਦੇਸ਼ ਦੇ ਅੰਦਰ ਵੀ ਜਿੱਥੇ ਕਿਤੇ ਵੀ ਕੋਈ ਗੱਲ ਹੁੰਦੀ ਹੈ, ਰੁੜਕੀ ਵਾਲਿਆਂ ਤੋਂ ਸਲਾਹ ਲੈਂਦੇ, ਉਹ ਉਹਨਾਂ ਦੀ ਕੰਸਲਟੈਂਸੀ ਕਹਿ ਲਓ, ਉਹਨਾਂ ਦੇ ਜਿਹੜੇ ਫੈਕਲਟੀ ਹੈ ਉਹ ਆਪਣੀ ਰਿਪੋਰਟ ਬਣਾ ਕੇ ਦਿੰਦੀ ਹੈ, which is a gold standard of as far as hydrology is concerned ਸਾਹਿਬ। ਜੇ ਭਾਖੜਾ ਡੈਮ ਦਾ ਵੀ ਕੋਈ ਗੱਲ ਕਰਨਾ ਤਾਂ ਉਹ ਵੀ ਰੁੜਕੀ ਵਾਲੇ ਆ ਕੇ ਦੇਖ ਕੇ ਕਰਦੇ ਆ। ਪਤਾ ਨਹੀਂ ਇਹਨੇ ਕਿਵੇਂ ਭਾਲਿਆ। ਚਲੋ ਰੁੜਕੀ ਨਹੀਂ ਜਾਣਾ ਸੀਗਾ, ਆ ਪੰਜਾਬ ਇੰਜੀਨੀਅਰਿੰਗ ਕਾਲਜ ਬੈਠਾ ਸਾਹਿਬ ਦੀ, ਇਹਨਾਂ ਦੀ ਫੈਕਲਟੀ is equally competent, normally ਇਹਨਾਂ ਤੋਂ ਰਾਏ ਲੈ ਲੈਂਦੇ ਆ। ਕੀ ਕਾਰਨ ਹੋਇਆ ਵੀ ਇੱਕ ਇਹੋ ਜਿਹੀ ਕੰਪਨੀ ਨੂੰ ਫੜ ਕੇ ਲਿਆਏ? ਮੈਂ ਖਬਰਾਂ 'ਚ ਤਾਂ ਬਹੁਤ ਆਇਆ ਕੁਝ, ਮੈਂ ਆਪਣੇ ਤੌਰ ਤੇ ਵੈਰੀਫਾਈ ਕਰਨਾ ਚਾਹੁੰਦਾ ਸੀ ਵੀ ਇਹ ਸ਼ੈ ਕੀ ਹੈ। ਇੰਨਾ ਕੋਈ ਲੰਬਾ ਚੌੜਾ ਮੈਨੂੰ, ਪਰ ਮੈਂ ਪਤਾ ਕੀਤਾ ਇਹਦੀ ਰਜਿਸਟ੍ਰੇਸ਼ਨ ਦਾ ਸਾਹਿਬ। Whose level uh, not live level nine Biz Private Limited, ਇੱਕ ਹੈ ਨੈਸ਼ਨਲ ਇੰਡਸਟਰੀਅਲ ਸਰਟੀਫਿਕੇਸ਼ਨ, ਜਿਹਦੇ ਵਿੱਚ ਇਹਨਾਂ ਦੀ ਸਰਟੀਫਾਈ ਕਰਦੇ ਆ, ਕਿਹੜੇ ਕਿਹੜੇ ਇਹਨਾਂ ਨੂੰ ਦਿੰਦੇ ਆ, ਕੀ ਚੀਜ਼ ਕੀ ਹੈ, ਕਿਹਦੀ ਰਜਿਸਟ੍ਰੇਸ਼ਨ ਕਾਹਦੇ ਵਾਸਤੇ ਹੈ, ਕੰਪਨੀ ਕੀ ਹੈ। ਉਹਦੇ ਚੋਂ ਮੈਂ ਐਨ ਆਈ ਸੀ ਦੀ ਰਿਪੋਰਟ ਉਸ ਚੋਂ ਦੇ ਰਿਹਾ ਸਾਹਿਬ।
The last uh, annual general meeting of was held on thirtieth December twenty-three as per the records from Ministry of Corporate Affairs. Its balance sheet was last filed on twenty-three uh, third of uh, March, uh, the thirty-first of March twenty-three. Level nine Biz Private Limited, Limited's N I C, National Industrial Certification Code is seven three two zero, which is part of its C I N, ਇਹਦੀ registration ਹੈ। As per the N I C code, it is involved in res- research and experimental development on social sciences and humanities. ਨਹੀਂ ਸਾਹਿਬ, ਮੈਂ ਨਹੀਂ, ਆਹ ਹੱਸਣ ਵਾਲੀ ਗੱਲ ਨਹੀਂ ਸਾਹਿਬ। ਆ ਆ ਮੈਂ ਡਾਕੂਮੈਂਟ ਲੈ ਕੇ ਆਇਆ ਸਾਹਿਬ। ਵੈਸੇ ਤਾਂ ਡਾਕੂਮੈਂਟ ਤਾਂ ਇੱਥੇ ਕੈਗ ਦੀ ਰਿਪੋਰਟ ਨਹੀਂ ਕੋਈ ਮੰਨਦਾ, ਮੇਰੇ ਵਾਲੇ ਤਾਂ ਕਿਹਨੇ ਮੰਨਣਾ ਹੈ, ਪਰ ਮੈਂ ਜਿੰਨਾ ਮੇਰੇ ਕੋਲ ਮੇਰੇ ਕੋਲ ਤਾਂ ਕੋਈ ਐਡਾ ਸੈਟਅਪ ਹੈ ਨਹੀਂ ਮੈਂ ਜਿਹੜਾ ਦੇਖ ਕੇ ਲੈ ਕੇ ਆਇਆ, ਪਰ this is ਆ ਮੈਂ ਕਹੋ ਤੁਹਾਨੂੰ ਸਾਰਿਆਂ ਨੂੰ ਭੇਜ ਦੂੰਗਾ ਨਾ, ਤੁਸੀਂ ਖੋਲ ਲਓ, ਐਨ ਐਸ ਐਨ ਆਈ ਸੀ ਵਾਲਿਆਂ ਦੀ ਸਾਈਟ ਖੋਲ ਕੇ ਦੇਖ ਲਓ ਵੀ ਆ ਆ ਸ਼ੈ ਕੀ ਹੈ।